ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕੋਰਸ ਦੇ ਉੱਪਰ ਮਿਲਣ ਵਾਲੇ ਡਿਸਕਾਊਂਟ ਦੀ, ਠੀਕ ਹੈ। ਅੱਜ ਦੇ ਲਈ ਆਫਰ ਇੱਕ ਹੈ 30% ਡਿਸਕਾਊਂਟ ਹਰੇਕ ਕੋਰਸ ਦੇ ਉੱਪਰ, ਚਾਹੇ ਕਲਾਸ 8th ਦਾ ਹੈ, 9th ਦਾ ਹੈ, 10th ਤੇ ਜਾਂ ETT ਦੇ ਵਿੱਚ ਕਿ ਚਾਰ ਕੋਰਸ ਹੈ ਆਪਣੇ ਕੋਲ, ਜਿਹਦੇ ਵਿੱਚ ਇੱਕ EVS ਦਾ ਇਕੱਲਾ ਕੋਰਸ ਹੈ, ਠੀਕ ਹੈ। ਉਸ ਤੋਂ ਬਿਨਾਂ ਇੱਕ ਇੰਗਲਿਸ਼ ਦਾ ਕੋਰਸ ਹੈ, ਉਸ ਤੋਂ ਬਿਨਾਂ ਇੱਕ ETT second year ਦਾ ਤੇ ਲਾਸਟ ਵਿੱਚ ਕੀ ਹੈ ETT second year plus PSTET, ਇਹਨਾਂ ਦਾ ਕੋਰਸ ਹੈ। ਸੋ ਕੋਰਸ ਨੂੰ, ਕੂਪਨ ਨੂੰ ਅਪਲਾਈ ਕਿਵੇਂ ਕਰਨਾ ਹੈ, ਇਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੀ ਐਪ ਓਪਨ ਕਰੋਗੇ ਤਾਂ ਕੁਝ ਇਹੋ ਜਿਹਾ ਇੰਟਰਫੇਸ ਦਿਖਾਈ ਦੇਗਾ, ਠੀਕ ਹੈ। ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਸਟੋਰ ਦੇ ਉੱਪਰ ਕਲਿੱਕ ਕਰਨਾ ਹੈ। ਇਹ ਵਾਲਾ ਸਟੋਰ ਹੈ, ਇਹਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ, ਠੀਕ ਹੈ। ਜਦੋਂ ਐਪ ਓਪਨ ਕਰੋਗੇ ਨਾ, ਡਾਊਨਲੋਡ ਕਰਨ ਤੋਂ ਬਾਅਦ, ਉਹਦਾ ਅਕਾਊਂਟ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਸਟੋਰ ਦਾ ਇੱਕ ਆਪਸ਼ਨ ਆ ਰਿਹਾ, ਇਹਦੇ ਉੱਪਰ ਤੁਸੀਂ ਕੀ ਹੈ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿਵੇਂ ਜਾਓਗੇ ਸਟੋਰ ਦੇ ਵਿੱਚ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਕੋਰਸ ਆ ਗਏ, ਜਿਵੇਂ ਕਿ ਉੱਪਰ ਵੀ ਕੁਝ ਕੋਰਸ ਨੇ ਵੈਸੇ, 8th ਆ ਗਿਆ, 9th ਆ ਗਿਆ, ਠੀਕ ਹੈ, ETT PSTET ਆ ਗਿਆ, ਇਸ ਤਰ੍ਹਾਂ ਸਾਰੇ ਕੋਰਸ ਕੀ ਹੈ ਆ ਗਏ। ਮੰਨ ਲਓ ਆਪਾਂ ਕੀ ਹੈ ETT PSTET ਵਾਲਾ ਕੋਰਸ ਨੂੰ ਬਾਏ ਕਰਨਾ, ਤਾਂ ਆਪਾਂ ਇਹਦੇ ਉੱਪਰ ਕਲਿੱਕ ਕਰਾਂਗੇ, ਠੀਕ ਹੈ। ਇਸ ਦੇ ਉੱਪਰ ਆਪਾਂ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਜਦੋਂ ਇਹਦੇ ਉੱਪਰ ਕਲਿੱਕ ਕਰਤਾ ਤਾਂ ਕੁਝ ਇਹੋ ਜਿਹਾ ਇੰਟਰਫੇਸ ਓਪਨ ਹੋਏਗਾ, ਠੀਕ ਹੈ, ਜਿਹਦੇ ਵਿੱਚ ਸ਼ੋ ਹੋਏਗਾ you ਪੇ 599 ਰੁਪਏ, ਕੋਰਸ ਪ੍ਰਾਈਸ 508, GST 91 ਰੁਪਏ, ਟੋਟਲ ਕਿੰਨਾ ਆਪਣੇ ਕੋਲ 500 ਤੇ 99 ਰੁਪਏ। ਓਕੇ, ਤੁਸੀਂ ਕੀ ਕਰਨਾ, ਇੱਥੇ ਇੱਕ ਕੋਰਸ ਸ਼ੋ ਹੋ ਰਿਹਾ ਕੂਪਨ, ਇਹਦੇ ਉੱਪਰ ਕੀ ਹੈ ਕਲਿੱਕ ਕਰੋਗੇ। ਪੈਰੀ 30N, ਪਹਿਲਾਂ ਵੀ 30% ਆਫ ਦਿੱਤਾ ਸੀ, ਇਸ ਵਾਰ 30 ਕੇ ਨਿਊ ਆ, ਠੀਕ ਹੈ। 30N ਦਾ ਮਤਲਬ 30 ਨਿਊ ਆ ਗਿਆ, ਠੀਕ ਹੈ। ਸੋ ਇਹਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਕੀ ਸ਼ੋ ਹੋਏਗਾ, ਕੁਝ ਇਹੋ ਜਿਹਾ ਇੰਟਰਫੇਸ, ਠੀਕ ਹੈ, ਇਹੋ ਜਿਹਾ ਸ਼ੋ ਹੋ ਜਾਏਗਾ, ਜਿਹਦੇ ਵਿੱਚ ਕੀ ਹੈ 599 ਵਾਲਾ ਕੋਰਸ ਤੁਹਾਨੂੰ ਕੀ ਸਿਰਫ 419 ਦੇ ਵਿੱਚ ਮਿਲੇਗਾ। ਤੁਸੀਂ ਕੀ ਕਰਨਾ, ਉਸ ਤੋਂ ਬਾਅਦ I am interested ਤੇ ਕਲਿੱਕ ਕਰਨਾ, ਠੀਕ ਹੈ। I am interested, ਜਦੋਂ I am interested ਤੇ ਕਲਿੱਕ ਕਰੋਗੇ, ਤੁਹਾਡੇ ਕੋਲ WhatsApp ਦੇ ਉੱਪਰ ਮੈਸੇਜ ਆਊਗਾ ਕੁਝ ਇਸ ਤਰ੍ਹਾਂ ਦਾ, ਕੁਝ ਇਸ ਤਰ੍ਹਾਂ ਦਾ ਤੁਹਾਡੇ ਕੋਲ ਕੀ ਹੈ WhatsApp ਦੇ ਉੱਪਰ ਮੈਸੇਜ ਆਏਗਾ, ਠੀਕ ਹੈ। ਤੁਸੀਂ ਕੀ ਕਰਨਾ ਉਸ ਤੋਂ ਬਾਅਦ, ਜੇ ਤਾਂ ਤੁਹਾਡੇ ਕੋਲ ਆਪਦੇ ਕੋਲ Google Pay ਚੱਲਦਾ, ਫਿਰ ਤਾਂ ਤੁਸੀਂ ਇਸ ਲਿੰਕ ਦੇ ਉੱਪਰ ਕਲਿੱਕ ਕਰ ਸਕਦੇ ਹੋ ਡਾਇਰੈਕਟਲੀ। ਜੇ ਤੁਹਾਡੇ ਆਪਦੇ ਕੋਲ Google Pay ਨਹੀਂ ਚੱਲਦਾ, ਤੁਸੀਂ ਕਿਸੇ ਫਰੈਂਡ ਤੋਂ ਕਰਾਉਣਾ ਜਾਂ ਪੇਰੈਂਟਸ ਤੋਂ ਕਰਾਉਣਾ, ਕਿਸੇ ਤੋਂ ਵੀ ਕਰਾਉਣਾ, ਤਾਂ ਉਹਨਾਂ ਨੂੰ ਇਹ ਮੈਸੇਜ ਤੁਸੀਂ ਫਾਰਵਰਡ ਕਰੋਗੇ, ਠੀਕ ਹੈ। ਮੈਂ ਰਿਪੀਟ ਕਰਦਾ ਮੈਂ ਕੀ ਕਿਹਾ, ਜੇਕਰ ਤੁਹਾਡੇ ਆਪਦੇ ਕੋਲ Google Pay ਚੱਲਦਾ ਤਾਂ ਤੁਸੀਂ ਇਸ ਬਲੂ ਲਿੰਕ ਦੇ ਉੱਪਰ ਕਲਿੱਕ ਕਰੋਗੇ। ਜੇ ਤੁਹਾਡੇ ਕੋਲ ਨਹੀਂ ਚੱਲਦਾ, ਤੁਸੀਂ ਕਿਸੇ ਫਰੈਂਡ ਤੋਂ ਕਰਾਉਣਾ, ਕਿਸੇ ਸ਼ਾਪ ਤੋਂ ਕਰਾਉਣਾ, ਤਾਂ ਤੁਸੀਂ ਇਹ ਵਾਲਾ ਮੈਸੇਜ ਉਹਨਾਂ ਨੂੰ ਫਾਰਵਰਡ ਕਰ ਦੋਗੇ WhatsApp ਤੋਂ, ਠੀਕ ਹੈ। ਜਦੋਂ ਫਾਰਵਰਡ ਕਰੋਗੇ, ਉਹ ਇਸ ਲਿੰਕ ਤੇ ਕਲਿੱਕ ਕਰਨਗੇ, ਉਸ ਤੋਂ ਬਾਅਦ ਕੁਝ ਇਹੋ ਜਿਹਾ ਇੰਟਰਫੇਸ ਓਪਨ ਹੋ ਜਾਏਗਾ, ਠੀਕ ਹੈ। ਪੇਮੈਂਟ ਵਾਲਾ Google Chrome ਦੇ ਵਿੱਚ ਓਪਨ ਹੋਏਗਾ। Google Pay ਤੋਂ ਕਰਨਾ, ਠੀਕ ਹੈ, ਤਾਂ Google Pay ਤੇ ਕਲਿੱਕ ਕਰ ਸਕਦੇ ਹੋ, UPI PhonePe ਤੋਂ ਕਰਨਾ, PhonePe ਤੋਂ ਕਲਿੱਕ ਕਰ ਸਕਦੇ ਹੋ। ਤੇ ਲਾਸਟ ਵਿੱਚ ਤੁਸੀਂ ਕੀ ਕਰੋਗੇ, ਪੇ ਨਾਓ, ਆਪਦਾ ਪਾਸਵਰਡ ਭਰ ਕੇ ਤੁਸੀਂ ਪੇ ਕਰ ਦੋਗੇ ਤੇ ਤੁਹਾਡੇ ਕੋਲ ਕੀ ਆ ਕੋਰਸ ਚੱਲਣ ਲੱਗ ਜਾਏਗਾ, ਠੀਕ ਹੈ। ਇਹ ਆਫਰ ਸਿਰਫ ਅੱਜ ਵਾਸਤੇ ਆ। ਸੋ ਬਹੁਤ ਵੱਡਾ ਆਫਰ ਹੈ, 30% ਆਫ ਮਿਲ ਰਿਹਾ, ਠੀਕ ਹੈ। 150 200 ਰੁਪਏ ਦਾ ਤੁਹਾਨੂੰ ਫਾਇਦਾ ਹੋ ਰਿਹਾ। ਸਾਰਾ ਕੁਝ ਮਿਲੇਗਾ ਤੁਹਾਨੂੰ, ETT second year ਦੇ ਕਲਾਸਾਂ, ਰਿਕਾਰਡਡ ਕਲਾਸਾਂ, ਲਾਈਵ ਕਲਾਸਾਂ ਜੋ ਵੀ ਚੱਲ ਰਹੀਆਂ, ਸਾਰਾ ਬੈਚ ਤੁਹਾਨੂੰ ਕੀ ਅਵੇਲੇਬਲ ਮਿਲੇਗਾ। Thank you very much.